ਸਦੀਕ ਜੀ ਨੂੰ ਜਿਹੜਾ ਹੈ ਕਾਂਗਰਸ ਪਾਰਟੀ ਵੱਲੋਂ ਨਵਾਜਿਆ ਗਿਆ ਹੈ। ਕਾਂਗਰਸ ਦੇ ਵਿੱਚ ਜਿਹੜੇ ਹੈ ਵਰਕਰਾਂ ਦੇ ਵਿੱਚ ਕਾਫੀ ਉਤਸ਼ਾਹ ਪਾਇਆ ਜਾ ਰਿਹਾ ਹੈ। ਤੁਸੀਂ ਆਪ ਹੀ ਦੇਖ ਸਕਦੇ ਹੋ, ਬਲਕਿ ਹਰੇਕ ਆਪਣੇ ਆਪ ਨੂੰ ਬੰਦਾ ਜਿਹੜਾ ਹੈ, ਕੋਈ ਨੌਜਵਾਨ ਹੈ, ਬੁੱਢਾ ਹੈ, ਚਾਹੇ ਕੋਈ ਵੀ ਹੈ, ਹਰੇਕ ਆਪਣੇ ਆਪ ਨੂੰ ਮਤਲਬ ਕਿ ਇੱਕ ਮੁਹੰਮਦ ਸਦੀਕ ਆਪ ਸਮਝ ਰਿਹਾ ਹੈ। ਉਹਨਾਂ ਦਾ ਇਹ ਕਹਿਣਾ ਕਿ ਵੀ ਜਿਹੜੀ ਹੈ ਵੱਡੀ ਲੀਡ ਦੇ ਉੱਤੇ ਜਿੱਤ ਪ੍ਰਾਪਤ ਹੋਏਗੀ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਤੁਸੀਂ?
ਮੁਹੰਮਦ ਸਦੀਕ ਦੇ ਜੋ ਟਿਕਟ ਮਿਲਣ ਤੋਂ ਬਾਅਦ ਜਿਹੜਾ ਲੋਕਾਂ ਦੇ ਵਿੱਚ ਬਹੁਤ ਸਾਰਾ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ। ਉਹ ਹਰ ਇੱਕ ਵਰਕਰ, ਹਰ ਇੱਕ ਬੁੱਢਾ, ਨੌਜਵਾਨ, ਉਹ ਹਰ ਇੱਕ ਚਾਹੁੰਦਾ ਹੈ ਵੀ ਅਸੀਂ ਮੁਹੰਮਦ ਸਦੀਕ ਹਾਂ। ਹਰ ਇੱਕ ਦਾ ਮਨ 'ਚ ਇਹੀ ਹੈ ਵੀ ਅਸੀਂ ਮੁਹੰਮਦ ਸਦੀਕ ਹਾਂ। ਲੜਾਈ ਲੜਨ ਨੂੰ ਹਰ ਇੱਕ ਬੁੱਢਾ ਬਜ਼ੁਰਗ ਤਿਆਰ ਬੈਠਾ ਹੈ। ਮੈਂ ਵੀ ਮੁਹੰਮਦ ਸਦੀਕ ਹਾਂ।
ਮੈਂ ਵੀ ਮੁਹੰਮਦ ਸਦੀਕ।
ਪਹਿਲਾਂ ਤਾਂ ਅਸੀਂ ਰਾਹੁਲ ਗਾਂਧੀ ਜੀ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਨੇ ਸਦੀਕ ਸਾਹਿਬ ਨੂੰ ਲੋਕ ਸਭਾ ਹਲਕਾ ਫਰੀਦਕੋਟ ਤੋਂ ਟਿਕਟ ਦਿੱਤੀ ਅਤੇ ਅਸੀਂ ਉਹਨਾਂ ਨੂੰ ਪੂਰਨ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜੇ ਲੋਕ ਸਭਾ ਫਰੀਦਕੋਟ ਤੋਂ ਉਹਨਾਂ ਨੇ ਟਿਕਟ ਦਿੱਤੀ, ਅਸੀਂ ਸਦੀਕ ਸਾਹਿਬ ਨੂੰ ਪੂਰੀ ਵੱਡੀ ਜਿੱਤ ਪ੍ਰਾਪਤ ਕਰਾ ਕੇ ਇੱਥੋਂ ਭੇਜਾਂਗੇ। ਤੇ ਹਰ ਬੱਚਾ, ਹਰ ਬਜ਼ੁਰਗ, ਹਰ ਬੰਦਾ ਬੜਾ ਉਤਸ਼ਾਹ ਪਾ ਰਿਹਾ ਹੈ। ਹਰ ਬੰਦਾ ਆਪਦੇ ਆਪ ਨੂੰ ਮੁਹੰਮਦ ਸਦੀਕ ਸਮਝ ਰਿਹਾ ਹੈ ਤੇ ਇਸ ਕਰਕੇ ਸਾਰਿਆਂ ਵਿੱਚ ਬਹੁਤ ਜੋਸ਼ ਹੈ। ਮੈਂ ਵੀ ਮੁਹੰਮਦ ਸਦੀਕ ਹਾਂ।
ਮੈਂ ਵੀ ਮੁਹੰਮਦ ਸਦੀਕ ਹਾਂ। ਅਸੀਂ ਸਾਰੇ ਮੁਹੰਮਦ ਸਦੀਕ ਹਾਂ।
ਸੀਟ ਤੋਂ ਮੁਹੰਮਦ ਸਦੀਕ ਜੀ ਨੂੰ ਟਿਕਟ ਮਿਲੀ ਹੈ। ਇਸ ਨਾਲ ਵਰਕਰਾਂ 'ਚ ਬਹੁਤ ਹੀ ਜ਼ਿਆਦਾ ਜੋਸ਼ ਪਾਇਆ ਜਾ ਰਿਹਾ ਹੈ। ਹਰ ਵਰਕਰ ਕੀ ਬੱਚਾ ਕੀ ਜਵਾਨ ਕੀ ਇਸਤਰੀਆਂ ਕੀ, ਸਾਰੇ ਬੱਚੇ ਬੰਦੇ ਆਪ ਨੂੰ ਮੁਹੰਮਦ ਸਦੀਕ ਸਮਝ ਰਹੇ ਹਨ ਤੇ ਮੁਹੰਮਦ ਸਦੀਕ ਦੇ ਮੋਢੇ ਨਾਲ ਮੋਢਾ ਲਾ ਕੇ ਚੋਣ ਲੜਨਗੇ ਅਤੇ ਜਿੱਤ ਕੇ ਰਾਹੁਲ ਗਾਂਧੀ ਜੀ ਦੀ ਝੋਲੀ ਪਾਉਣਗੇ। ਮੈਂ ਵੀ ਮੁਹੰਮਦ ਸਦੀਕ ਹਾਂ। ਸਾਰਾ ਹਲਕਾ ਜਿੱਤੂਗਾ।
ਮੈਂ ਵੀ ਮੁਹੰਮਦ ਸਦੀਕ।
ਜਦੋਂ ਤੋਂ ਹਲਕਾ ਫਰੀਦਕੋਟ ਤੋਂ ਜਨਾਬ ਮੁਹੰਮਦ ਸਦੀਕ ਨੂੰ ਟਿਕਟ ਅਨਾਉਂਸ ਹੋਈ ਹੈ, ਉਦੋਂ ਹਰੇਕ ਬੱਚਾ, ਬੱਚੀ, ਬਜ਼ੁਰਗ, ਮਾਤਾ, ਭੈਣਾਂ ਦੇ ਇਹੀ ਮੂੰਹ ਤੇ ਜ਼ਬਾਨ ਤੇ ਲਫ਼ਜ਼ ਚੜ੍ਹਿਆ ਕਿ ਮੈਂ ਹੀ ਮੁਹੰਮਦ ਸਦੀਕ ਹਾਂ। ਮੁਹੰਮਦ ਸਦੀਕ ਬਣ ਕੇ ਲੜਾਂਗੇ। ਬੱਚਾ, ਬੱਚੀ, ਬਜ਼ੁਰਗ, ਆਦਮੀ, ਮੈਂ ਵੀ ਮੁਹੰਮਦ ਸਦੀਕ ਹਾਂ, ਮੁਹੰਮਦ ਸਦੀਕ ਬਣ ਕੇ ਲੜੂੰਗਾ।
ਮੈਂ ਵੀ ਮੁਹੰਮਦ ਸਦੀਕ ਹਾਂ।
ਮੁਹੰਮਦ ਸਦੀਕ ਜਿੰਦਾਬਾਦ। ਕੈਪਟਨ ਅਮਰਿੰਦਰ ਸਿੰਘ ਜਿੰਦਾਬਾਦ। ਕੈਪਟਨ ਅਮਰਿੰਦਰ ਸਿੰਘ ਜਿੰਦਾਬਾਦ। ਕੈਪਟਨ ਅਮਰਿੰਦਰ ਸਿੰਘ ਜਿੰਦਾਬਾਦ। ਰਾਹੁਲ ਗਾਂਧੀ ਜਿੰਦਾਬਾਦ। ਸੋਨੀਆ ਗਾਂਧੀ ਜਿੰਦਾਬਾਦ।
ਕੈਪਟਨ ਅਮਰਿੰਦਰ ਸਿੰਘ ਜਿੰਦਾਬਾਦ। ਰਾਹੁਲ ਗਾਂਧੀ ਜਿੰਦਾਬਾਦ। ਸ਼੍ਰੀਮਤੀ ਸੋਨੀਆ ਗਾਂਧੀ ਜਿੰਦਾਬਾਦ। ਕੈਪਟਨ ਅਮਰਿੰਦਰ ਸਿੰਘ ਜਿੰਦਾਬਾਦ। ਜਨਾਬ ਮੁਹੰਮਦ ਸਦੀਕ
ਜਿੰਦਾਬਾਦ। ਮੁਹੰਮਦ ਸਦੀਕ ਜਿੰਦਾਬਾਦ। ਰਾਹੁਲ ਗਾਂਧੀ ਜਿੰਦਾਬਾਦ। ਕੈਪਟਨ ਅਮਰਿੰਦਰ ਸਿੰਘ ਜਿੰਦਾਬਾਦ। ਸੋਨੀਆ ਗਾਂਧੀ ਜਿੰਦਾਬਾਦ। ਰਾਹੁਲ ਗਾਂਧੀ ਜਿੰਦਾਬਾਦ। ਜਨਾਬ ਮੁਹੰਮਦ ਸਦੀਕ ਜੀ ਜਿੰਦਾਬਾਦ।
ਕੈਪਟਨ ਅਮਰਿੰਦਰ ਸਿੰਘ ਜਿੰਦਾਬਾਦ। ਭਾਈ ਮੁਹੰਮਦ ਸਦੀਕ
ਜਿੰਦਾਬਾਦ। ਹਾਂਜੀ, ਵਰਕਰਾਂ ਦੇ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ। ਇਹਨਾਂ ਦਾ ਕਹਿਣਾ ਹੈ ਕਿ ਵੀ ਜਿਹੜੀ ਹੈ ਕਾਂਗਰਸ ਪਾਰਟੀ ਵੱਲੋਂ ਹੈ ਸਦੀਕ ਸਾਹਿਬ ਨੂੰ ਵੱਡੀ ਲੀਡ ਤੇ ਜਿਹੜੀ ਹੈ ਜਿਤਾਇਆ ਜਾਵੇਗਾ। ਕੈਮਰਾਮੈਨ ਸੰਜੀਵ ਗੋਇਲ ਦੇ ਨਾਲ ਵਿਪਨ ਗੋਇਲ, ਜੈਤੋ।